ਭਾਰਤੀ ਜਨਤਾ ਪਾਰਟੀ ਭਾਰਤ ਮਾਤਾ ਕੀ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੈਂਬਰਸ਼ਿਪ ਮੁਹਿੰਮ ਆ, ਉਹ ਕੱਲ ਦੋ ਤਰੀਕ ਸ਼ਾਮ ਪੰਜ ਵਜੇ ਤੋਂ ਸ਼ੁਰੂ ਹੋਣ ਜਾ ਰਹੀ ਆ, ਜਿਸ ਵਿੱਚ ਸਾਡੇ ਕੌਮੀ ਪ੍ਰਧਾਨ ਨੱਡਾ ਸਾਹਿਬ ਸਭ ਤੋਂ ਪਹਿਲਾਂ ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਸ਼ਾਮ ਨੂੰ ਪੰਜ ਵਜੇ ਪਹਿਲਾ ਮੈਂਬਰ ਜਿਹੜਾ ਉਹ ਬਣਾਉਣਗੇ।
ਜਿੰਦਾਬਾਦ, ਜੈ।
ਉਸੇ ਲੜੀ ਦੇ ਤਹਿਤ ਅੱਜ ਕਪੂਰਥਲਾ ਵਿੱਚ ਸਾਡੇ ਐਸਸੀ ਮੋਰਚੇ ਦੇ ਪ੍ਰਧਾਨ ਰੋਸ਼ਨ ਸੱਭਰਵਾਲ ਜੀ ਦੀ ਪ੍ਰੇਰਣਾ ਦੇ ਸ- ਦੇ ਨਾਲ ਬਹੁਤ ਸਾਰੇ ਪਰਿਵਾਰ ਜਿਹੜੇ ਆ ਉਹ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਬਣੇ ਆ ਔਰ ਇਹ ਬਹੁਤ ਆਸ ਲੈ ਕੇ ਪਾਰਟੀ 'ਚ ਆਏ ਆ ਕਿ ਪੰਜਾਬ ਦਾ ਜੇ ਕੋਈ ਭਲਾ ਕਰ ਸਕਦੀ ਤਾਂ ਭਾਰਤੀ ਜਨਤਾ ਪਾਰਟੀ ਹੀ ਕਰ ਸਕਦੀ ਆ। ਸੋ ਸਾਡੇ ਨਾਲ ਜ਼ਿਲ੍ਹਾ ਯੂਥ ਪ੍ਰਧਾਨ ਸਨੀ ਬੈਂਸ ਜੀ, ਮੰਡਲ ਦੋ ਦੇ ਪ੍ਰਧਾਨ ਰਕੇਸ਼ ਗੁਪਤਾ ਜੀ ਅਤੇ ਹੋਰ ਸਾਡੇ ਬਹੁਤ ਸੀਨੀਅਰ ਲੀਡਰ ਜਿਹੜੇ ਆ ਉਹ ਇੱਥੇ ਹਾਜ਼ਰ ਹੋਏ ਆ ਇਸ ਵੇਲੇ। ਸੋ ਮੈਂ ਸਾਰਿਆਂ ਨੂੰ ਪਾਰਟੀ 'ਚ ਆਉਣ ਦੇ ਉੱਪਰ ਜੀਓ ਆਇਆਂ ਆਖਦਾ ਅਤੇ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਬਿਲਕੁਲ ਨਿਰਪੱਖ ਹੋ ਕੇ ਹਰ ਇੱਕ ਗਰੀਬ ਦੀ ਜਿਹੜੀ ਆ ਉਹ ਬਾਂਹ ਫੜੂਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਪੂਰਥਲਾ ਸ਼ਹਿਰ ਵਿੱਚ ਬੀਜੇਪੀ ਪਾਰਟੀ ਵਿੱਚ ਬਹੁਤ ਮਹਾਨ ਸ਼ਖਸੀਅਤਾਂ ਸ਼ਾਮਲ ਹੋਈਆਂ ਨੇ। ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਦਾ ਕੰਮਕਾਰ ਨੂੰ ਦੇਖਦੇ ਹੋਏ, ਉਹਨਾਂ ਦਾ ਵਾਧਾ ਹੋਇਆ ਕੱਦ ਪੂਰੇ ਵਿਦੇਸ਼ਾਂ ਵਿੱਚ ਕਿ ਭਾਰਤ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ ਜਦੋਂ ਦੇ ਉਹ ਪ੍ਰਧਾਨ ਮੰਤਰੀ ਬਣੇ ਆ, ਤੇ ਸਾਡੀਆਂ ਭੈਣਾਂ, ਸਾਡੇ ਵੀਰ ਸ਼ਾਮਲ ਹੋ ਰਹੇ ਨੇ। ਵਿਸ਼ੇਸ਼ ਤੌਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਰਣਜੀਤ ਸਿੰਘ ਖੋਜੇਵਾਲ ਜੀ ਪਹੁੰਚੇ ਨੇ, ਕਿਉਂਕਿ ਜਦੋਂ ਦੇ ਪ੍ਰਧਾਨ ਬਣੇ ਆ ਉਦੋਂ ਦੇ ਹੀ ਕਪੂਰਥਲਾ ਜ਼ਿਲ੍ਹੇ ਦੀ ਬੀਜੇਪੀ ਬਹੁਤ ਸਟਰੋਂਗ ਹੋਈ ਹੈ, ਕਿਉਂਕਿ ਇਹਨਾਂ ਦੀ ਟੀਮ, ਇਹਨਾਂ ਦੀ ਇਮਾਨਦਾਰੀ, ਇਹਨਾਂ ਦਾ ਹਾਰਡ ਵਰਕ ਬੋਲਦਾ ਪਿਆ। ਅ- ਅੱਜ ਵੀ ਜੇਕਰ ਮੇਰੀਆਂ ਭੈਣਾਂ, ਜੇਕਰ ਮੇਰੇ ਵੀਰ ਬੀਜੇਪੀ 'ਚ ਸ਼ਾਮਲ ਹੋਏ ਹੈਗੇ ਆ, ਸਾਡੇ ਕੰਮਕਾਰ ਨੂੰ ਦੇਖਦੇ ਹੋਏ, ਸਾਡੀ ਮਿਹਨਤ ਨੂੰ ਦੇਖਦੇ ਹੋਏ, ਕਿਉਂਕਿ ਸਾਨੂੰ ਪ੍ਰਧਾਨ ਨੇ ਇਹੀ ਆਦੇਸ਼ ਦਿੱਤਾ ਵਾ ਕਿ ਆਪਾਂ ਗਰੀਬ ਲੋਕਾਂ ਦੀ ਬਾਂਹ ਫੜਨੀ ਹੈ, ਜਿਹੜਾ ਕੋਈ ਤੁਹਾਡੇ ਕੋਲ ਆਵੇ, ਚਾਹੇ ਉਹਨਾਂ ਦਾ ਕਿਸੇ ਤਰ੍ਹਾਂ ਦਾ ਵੀ ਕੰਮ ਹੋਵੇ, ਉਹਨਾਂ ਦੇ ਨਾਲ ਖੜੇ ਹੋਵੋ। ਮੈਂ ਇਹੀ ਕਹਾਂਗਾ ਸਾਰੇ ਲੋਕਾਂ ਨੂੰ, ਕਪੂਰਥਲੇ ਦਿਆਂ ਨੂੰ, ਮੇਰੇ ਵੀਰੋ, ਆਪਾਂ ਵੱਧ ਚੜ੍ਹ ਕੇ ਬੀਜੇਪੀ 'ਚ ਸ਼ਾਮਲ ਹੋਈਏ, ਬੀਜੇਪੀ ਨੂੰ ਮਜ਼ਬੂਤ ਬਣਾਈਏ ਤੇ ਆਉਣ ਵਾਲੇ ਸਮੇਂ ਵਿੱਚ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੇ। ਅ, ਜੋ ਕੁਝ ਵੀ ਹੋ ਰਿਹਾ, ਨਸ਼ਾ ਪਤਾ ਜੋ ਵੀ ਹੋ ਰਿਹਾ ਵਾ, ਇਹ ਸਾਰਾ ਬੰਦ ਹੋਏਗਾ। ਜੈ ਹਿੰਦ।